ਪਠਾਨਕੋਟ ਨਾਲ ਲੱਗਦੀ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਬਲਾਕ ਬਮਿਆਲ ਅਧੀਨ ਪੈਂਦੇ ਸਰਹੱਦੀ ਪਿੰਡ ਖੁਦਾਈਪੁਰ ਤੋਂ ਕਿਸਾਨ ਦੀ ਪਾਕਿਸਤਾਨੀ ਨਾਗਰਿਕ ਨਾਲ ਤਕਰਾਰ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਦੇ ਪਾਰ ਪੈਂਦੀ ਜ਼ਮੀਨ ਵਿੱਚ ਖੇਤੀ ਕਰਨ ਗਏ ਕਿਸਾਨ ਨਾਲ ਪਾਕਿਸਤਾਨੀ ਨਾਗਰਿਕ ਹੱਥੋਂ ਪਾਈ ਹੋ ਗਿਆ। ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਕਿਸਾਨ ਨੂੰ ਪਾਕਿਸਤਾਨੀ ਸਰਹੱਦ ਵੱਲ ਜ਼ਬਰਦਸਤੀ ਲੈ ਕੇ ਜਾਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਮੌਕੇ ਤੇ ਬੀਐਸਐਫ ਅਧਿਕਾਰੀ ਇਸ ਮਾਮਲੇ ਤੇ ਕੁਝ ਵੀ ਬੋਲਣ ਤੋਂ ਕਿਨਾਰਾ ਕਰ ਰਹੇ ਹਨ। ਹਾਲਾਂਕਿ ਖੇਤੀ ਕਰਨ ਗਏ ਕਿਸਾਨ ਸੁਖਵੀਰ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ।
ਕਹਿਣਾ ਇਹ ਚਾਹੁੰਦੇ ਆ ਵੀ ਸਾਡੇ ਬਜ਼ੁਰਗ ਵੀ ਜਾਂਦੇ ਆ, ਬੱਚੇ ਵੀ ਜਾਂਦੇ ਆ ਤਾਰੋਂ ਪਾਰ, ਕਿ ਸਾਡਾ ਕੰਮ ਹੀ ਤਾਰੋਂ ਪਾਰ ਆ, ਜ਼ਮੀਨ ਸਾਰੀ ਤਾਰੋਂ ਪਾਰ ਆ ਅਤੇ ਸਾਡਾ ਰੁਜ਼ਗਾਰ ਹੀ ਉੱਧਰ ਹੀ ਆ ਜੀ। ਜੇ ਇੱਕ ਦਿਨ ਨਾ ਗੇਟ ਖੁੱਲ੍ਹੇ ਤਾਂ ਦੂਜੇ ਦਿਨ ਡੰਗਰ ਭੁੱਖੇ ਮਰ ਜਾਂਦੇ ਆ। ਅਤੇ ਸਾਡੇ ਤਾਂ ਬੱਚੇ ਵੀ ਜਾਂਦੇ ਆ, ਸਿਆਣੇ ਵੀ ਜਾਂਦੇ ਆ, ਮੁੰਡੇ ਵੀ ਜਾਂਦੇ ਆ। ਇਹ ਤਾਂ ਵਧੀਆ ਹੋ ਗਿਆ, ਮੈਂ ਮੁੰਡਾ ਜ਼ੋਰ ਵਾਲਾ ਸੀ, ਉਹਨਾਂ ਨਾਲ ਕੋਈ ਹੱਥ ਪਾਈ ਵੀ ਹੋਈ, ਉਹਦੇ ਕੋਈ ਉਹਨਾਂ ਦੇ ਸੱਟ ਮਾਰ ਕੇ ਜਾਂ ਮਤਲਬ ਨੱਠ ਆਇਆ। ਅਤੇ ਜੇ ਬਜ਼ੁਰਗ ਹੁੰਦਾ ਜਾਂ ਮੁੰਡਾ ਹੁੰਦਾ, ਕੋਈ ਬੱਚਾ ਹੁੰਦਾ, ਅਤੇ ਫਿਰ ਤਾਂ ਉਹ ਚੁੱਕ ਕੇ ਲੈ ਜਾਣਾ। ਜੇ ਚੁੱਕ ਕੇ ਲੈ ਜਾਂਦੇ ਤਾਂ ਆਪਣੇ ਉਹਨਾਂ ਨੇ ਕਹਿ ਦੇਣਾ ਸੀ ਜਸੂਸ ਆ ਫੜ ਲਿਆ ਸੀ, ਆਪਣੇ ਵਾਲੇ ਕਹਿ ਦੇਣਾ ਵੀ ਇਹ ਚਿੱਟਾ ਲੈਣ ਗਿਆ ਸੀ। ਅਤੇ ਸਾਨੂੰ ਤਾਂ ਅਸੀਂ ਤਾਂ ਸਾਰੇ ਪਾਸੇ ਮਰੇ ਹਾਂ। ਜੇ ਮਤਲਬ ਸੱਚ ਵਾਲੇ ਪਾਸੇ ਝੂਠ ਵਾਲੇ ਪਾਸੇ, ਸਾਨੂੰ ਤਾਂ ਸਰਕਾਰ ਕਿਸੇ ਪਾਸੇ ਨਿਕਲਣ ਨਹੀਂ ਦਿੰਦੀ।
ਕੱਲ੍ਹ ਗਿਆ ਜੀ ਆਪਣੇ ਕੰਮ ਨੂੰ, ਰੋਜ਼ ਜਾਂਦੇ ਆ ਜੀ, ਹੋਰ ਵੀ ਜਾਂਦੇ ਆ। ਪਿੰਡ ਦੇ ਲਗਭਗ 50 ਤੋਂ 60 ਤੱਕ ਬੰਦੇ ਜਾਂ ਘੱਟ ਵੱਧ ਕਈ ਵਾਰੀ ਹੁੰਦੇ ਆ, ਉਹ ਵੀ ਬੰਦੇ ਜਾਂਦੇ ਪਾਰ ਆਪਣੇ ਖੇਤਾਂ 'ਚ ਕੰਮ ਕਰਦੇ। ਇਹਦੀ ਜ਼ਮੀਨ ਜਿਹੜੀ ਹੈਗੀ ਹੈ ਇਸ ਮੁੰਡੇ ਦੀ, ਉਹ ਬਿਲਕੁਲ ਜ਼ੀਰੋ ਲਾਈਨ 'ਤੇ ਸੀ। ਇਹ ਆਪਣੀ ਪੈਲੀ ਦੇ ਵਿੱਚ ਕੰਮ ਕਰ ਰਿਹਾ ਸੀ, ਪਰ ਉਹਨਾਂ ਨੇ ਜੋ ਹਰਕਤ ਕੀਤੀ ਹੈ, ਇਹ ਮੁੰਡਾ ਤੇ ਜ਼ੋਰ ਵਾਲਾ ਸੀ, ਇਹਨੇ ਉਹਨਾਂ ਨੂੰ ਪਛਾੜ ਕੇ, ਉਹਨਾਂ ਨੂੰ ਛੁਡਾ ਕੇ ਅਤੇ ਉੱਥੋਂ ਦੌੜਿਆ ਇਹ। ਪਰ ਆਪਣੀ ਜਿਹੜੀ ਹੈਗੀ ਹੈ ਸਰਕਾਰ, ਇਹ ਇਹਨਾਂ ਨੇ ਇਹਨਾਂ ਨੂੰ ਬਿਲਕੁਲ ਕੋਈ ਵੀ ਸਹਾਇਤਾ ਨਹੀਂ ਦਿੱਤੀ ਅੱਜ ਤੱਕ। ਸਗੋਂ ਇਹੀ ਹੈਗੀ ਆ ਕਿ ਮਤਲਬ ਉਲਟਾ ਇਹਦੇ ਉੱਤੇ ਪ੍ਰੈਸ਼ਰ ਪਾ ਰਹੇ ਆ ਕਿ ਉੱਥੇ ਕੋਈ ਵਾਰਦਾਤ ਨਹੀਂ ਹੋਈ। BSF ਦੇ 2IC ਦੇ ਨਾਲ ਵੀ ਗੱਲ ਹੋਈ ਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਉੱਥੇ ਕੋਈ ਵਾਰਦਾਤ ਨਹੀਂ ਹੋਈ, ਅਸੀਂ ਉੱਥੇ ਦੇਖ ਕੇ ਆਏ ਹਾਂ। ਪਰ ਇਹਨਾਂ ਨੇ ਕੱਲ੍ਹ ਫਲੈਗ ਮੀਟਿੰਗ ਵੀ ਕੀਤੀ ਆ। ਅਸੀਂ ਇਸ ਮੁੰਡੇ ਦੀ ਦਾਦ ਦਿੰਦੇ ਹਾਂ, ਜੇ ਉਹ ਜੋ ਇਸ ਮੁੰਡੇ ਨੇ ਮਤਲਬ ਇੰਨਾ ਮੁਕਾਬਲਾ ਕਰਕੇ ਅਤੇ ਉੱਥੋਂ ਉਹਨਾਂ ਨੂੰ ਪਛਾੜ ਕੇ ਅਤੇ ਫਿਰ ਇਹ ਇੱਧਰ ਆਇਆ। ਜੇਕਰ ਉਹਨਾਂ ਦੇ ਹੱਥ ਆ ਜਾਂਦਾ ਇਹ, ਇਹਦੇ ਉੱਤੇ ਉੱਧਰ CID ਦਾ ਕੇਸ ਪਾਉਣ ਦੇ ਜਾਂ ਉੱਧਰ ਕੋਈ ਮਤਲਬ ਪਾਉਣ ਦੇ ਕੇ ਕੇਸ, ਅਤੇ ਇਹਨੂੰ ਉੱਧਰ ਲੈ ਜਾਣਾ ਸੀ ਅਤੇ ਮਗਰ ਜਿਹੜਾ ਪਰਿਵਾਰ ਹੈਗਾ ਉਹ ਇੱਧਰ ਉਜਾੜ ਦੇਣਾ ਸੀ ਇਹਨਾਂ ਨੇ।
ਤੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਹਾਡੀ ਜਿਹੜੀ ਜ਼ਮੀਨਾਂ ਹੈਗੀਆਂ ਜ਼ੀਰੋ ਲਾਈਨ ਤੇ ਆ, ਕਾਫੀ ਜ਼ਿਆਦਾ ਜ਼ਮੀਨਾਂ ਆ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਸਾਡੀ ਤਾਂ ਟੋਟਲ ਜ਼ਮੀਨ ਪਾਰ ਹੈਗੀ ਆ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜੀ ਤਾਰ ਹੈਗੀ ਆ ਇਹ ਜ਼ੀਰੋ ਲਾਈਨ 'ਤੇ ਜਾਣੀ ਚਾਹੀਦੀ ਆ। ਘੱਟੋ ਘੱਟ ਜਿਹੜਾ ਸਾਡੇ ਲੋਕੀ ਜਿਹੜੇ ਇਸ ਪਾਸੇ ਹੈ, ਮੈਕਸੀਮਮ ਜ਼ਮੀਨ ਜਿਹੜੀ ਹੈਗੀ ਆ ਲਗਭਗ ਇੱਥੋਂ ਕੋਈ 50-60 ਕਿਲੋਮੀਟਰ ਤੱਕ ਬਾਰਡਰ ਦੇ ਨਾਲ ਨਾਲ ਮੈਕਸੀਮਮ ਜ਼ਮੀਨ ਸਿਰਫ ਸਾਡੇ ਦੋ ਪਿੰਡਾਂ ਦੀ ਜ਼ਮੀਨ ਆ, ਜਿਹੜੀ ਅਸੀਂ ਕਹਿੰਦੇ ਹਾਂ ਕਿ ਤਾਰ ਜਿਹੜੀ ਆ ਉਹ ਪਾਰ ਚੱਲ ਜੇ ਅਤੇ ਲੋਕਾਂ ਨੂੰ ਕੋਈ ਥੋੜ੍ਹੀ ਬਹੁਤੀ ਰਾਹਤ ਮਿਲ ਸਕੇ।